ਦਾਤਾ ਸਰਕਾਰ ਕੀ ਜੈ। ਬੋਲਿਆ ਕਰੋ ਕਿ ਜੈ ਬੋਲੇ ਖੁੱਲ੍ਹਦਾ।
ਗੁੱਗਾ ਯਾਰ ਪੀਰ ਦਾ। ਕਿੱਧਰ ਚੱਲ ਗਏ? ਆਪਣਾ
ਹੁੰਦੀਆਂ ਨੇ, ਨਸੀਬਾਂ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਬਾਬਾ ਜੀ ਦੇ ਚਰਨਾਂ ਦੇ ਵਿੱਚੋਂ ਮਾਣ ਸਨਮਾਨ ਮਿਲਦੇ ਨੇ। ਸਿੱਧਵਾਂ ਤੋਂ, ਸਿੱਧਵਾਂ ਤੋਂ ਸਾਡੇ ਵੀਰ ਜੀ।
ਚੇਲਾ ਜੀ, ਜਿਹੜੇ ਚੇਲਾ ਜੀ ਪੂਰੀ ਸੇਵਾ ਨਿਭਾ ਰਹੇ ਆ। ਆ ਜਾਇਆ ਕਰੋ, ਜਲਦੀ ਆ ਜਾਇਆ ਕਰੋ ਤੁਗਲ ਸਾਹਿਬ। ਬੋਲੋ ਬਾਬੇ ਜਹਾਂਗੀਰ ਦਾ। ਮੂਸਾ ਤੋਂ, ਜਿਨ੍ਹਾਂ ਨੇ ਸਵੇਰ ਦਾ ਛਬੀਲ ਦਾ। ਜੈਕਾਰਾ ਬਾਬੇ ਜਹਾਂਗੀਰ ਦਾ। ਛਬੀਲਾਂ ਛਕਾਉਣ ਵਾਲਿਆਂ ਦਾ। ਬਾਬੇ ਜਹਾਂਗੀਰ ਦਾ। ਭੋਗ ਲਾ ਗਿਆ, ਭੋਗ, ਭੋਗ ਲੈ ਗਿਆ। ਬਾਬੇ ਜਹਾਂਗੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੇ ਚੇਲੇ ਤੋਂ ਮਨਪ੍ਰੀਤ ਜੀ, ਚੇਲੇ।
ਕਿੱਧਰ ਚੱਲ ਗਏ? ਆਪਣਾ।